ਉਹ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚ ਗਏ ਸੀ ਰਾਜਪੁਰੇ, ਰਾਜਪੁਰੇ ਤੋਂ ਜੀਰਕਪੁਰ ਰੋਡ ਦੇ ਉੱਪਰ। ਹਾਂਜੀ ਦੋਸਤੋ, ਰਾਜਪੁਰੇ ਤੋਂ ਜੀਰਕਪੁਰ ਰੋਡ ਦੇ ਉੱਪਰ ਇਹ ਆਟਾ ਚੱਕੀਆਂ ਪਈਆਂ ਨੇ ਦੋਸਤੋ। ਆਟਾ ਚੱਕੀਆਂ ਦੀ ਫੈਕਟਰੀ ਲਾਈ ਹੋਈ ਆ ਬਾਈਆਂ ਨੇ। ਜੇ ਕਿਸੇ ਨੂੰ ਘਰ ਵਾਸਤੇ ਆਟਾ ਚੱਕੀ ਚਾਹੀਦੀ ਹੋਵੇ, ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਨੂੰ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਜੇ ਕਿਸੇ ਵੀਰ ਨੇ ਦੁਕਾਨ ਵਾਸਤੇ ਲੈਣੀਆਂ ਨੇ ਤਾਂ ਤਾਂ ਵੀ ਬਾਈ ਨਾਲ ਕਨੈਕਟ ਕਰ ਸਕਦੇ ਹੋ। ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਫੈਕਟਰੀ ਲੱਗੀ ਹੋਈ ਆ ਬਾਈਆਂ ਦੇ, ਤੇ ਜਿੰਨੀਆਂ ਮਰਜ਼ੀ ਚੱਕੀਆਂ ਲੈ ਸਕਦੇ ਹੋ ਤੁਸੀਂ। ਘਰ ਵਾਸਤੇ ਲੈਣੀਆਂ ਨੇ, ਕਾਰੋਬਾਰ ਵਾਸਤੇ ਲੈਣੀਆਂ ਨੇ। ਬਾਈ ਜੀ, ਆਹ ਕਿਹੜੀ ਚੱਕੀ ਆ?
ਇਹ ਆਟਾ ਛਾਣਨ ਵਾਸਤੇ, ਠੰਡੇ ਆਟੇ ਵਾਸਤੇ।
ਇਹ ਠੰਡੇ ਆਟੇ ਵਾਸਤੇ ਚੱਕੀ ਆ ਦੋਸਤੋ, ਦੇਖ ਸਕਦੇ ਹੋ। ਇਹ ਠੰਡਾ ਕਰਦੀ ਆ ਸਰ?
ਆਟਾ ਠੰਡਾ ਕਰਦੀ ਚੱਕੀ ਤੋਂ।
ਤੇ ਮਾੜਾ ਜਿਹਾ ਇੱਧਰ ਨੂੰ ਆ ਕੇ ਦੱਸੋ ਸਾਨੂੰ, ਇਹਦਾ ਰੇਟ ਕਿੰਨਾ ਸਰ?
ਸੋਲਾਂ ਹਜ਼ਾਰ ਦੀ।
ਇਹਦਾ ਸੋਲਾਂ ਹਜ਼ਾਰ ਰੁਪਇਆ ਜੀ। ਤੇ ਆਹ ਚੱਕੀਆਂ ਦੂਜੀਆਂ ਦਾ ਜੀ?
ਤੇਰਾਂ ਹਜ਼ਾਰ ਜੀ।
ਤੇਰਾਂ ਹਜ਼ਾਰ ਰੁਪਇਆ ਦੋਸਤੋ ਇਹਦਾ।